ਮੇਰਾ ਨਾਮ ਰਕੇਸ਼ ਕੁਮਾਰ ਆ ਸਾਨੂੰ ਸ਼੍ਰੀਮਿੰਦਰਪਾਲ ਖੋਸਲਾ ਅਸੀਂ ਇਹ ਗੰਦੀ ਗਰਾਉਂਡ ਮੁਹੱਲਾ ਮੈਂ ਇੱਥੋਂ ਦਾ ਵਸਨੀਕ ਆ ਤੇ ਰਾਤ ਨੂੰ ਤਕਰੀਬਨ ਸਾਨੂੰ ਜੋ ਸਵੇਰੇ ਆ ਕੇ ਪਤਾ ਲੱਗਾ ਕਿ ਰਾਤ ਨੂੰ ਇੱਥੋਂ ਉਹ ਜਿਹੜੀ ਟੈਂਕੀ ਬਣੀ ਹੋਈ ਆ ਜੋ ਚਿਟਾhti ਖਲਾ ਰਿਹਾ ਹੈ ਮਿਊਂਸਪਾਲਿਟੀ ਨੇ ਪੁਰਾਣਾ ਉਹ ਨਲਪੀ ਬੰਦ ਪਿਆ ਹੋਆ ਤੇ ਉਹਦੇ ਵਿੱਚੋਂ ਸਲੈਪਾਂ ਡਿੱਗਣੇ ਸ਼ੁਰੂ ਹੋ ਗਈਆਂ ਨੇ ਜਿਸ ਵਿੱਚ ਦੁਪਸ਼ਾਮ ਨੂੰ ਤੇ ਬੱਚੇ ਵੀ ਖੇਡਦੇ ਨੇ ਤੇ ਖੁਦ ਇੱਥੋਂ ਅਸੀਂ ਪਰਸੋਂ ਇੱਕ ਪ੍ਰੋਗਰਾਮ ਕਰਾ ਰਹੇ ਹਾਂ ਜਗਰਾਤੇ ਦਾ ਵੀ ਤੇ ਜਿੱਥੋਂ ਇੰਨਾ ਕ ਜਿਆਦਾ ਖਤਰਾ ਵਾ ਕਿ ਬੰਦੇ ਦੀ ਜਾਨ ਨੂੰ ਖਤਰਾ ਵਾ ਭਾਈ ਕਿੱਡੀ ਕੁ ਵੱਡੀ ਸਲੈਬ ਡਿੱਗੀ ਐ ਭਾਜੀ ਕੀ ਮੰਗ ਕਰਦੇ ਜੀ ਮੰਗੇ ਕਰਦੇ ਕਿ ਜਾਂ ਇਹਨੂੰ ਠਾ ਦਿੱਤਾ ਜਾਏ ਜਾਂ ਇਹਦੀ ਮੇਨਟੇਨੈਂਸ ਕਰਾ ਕੇ ਚਾਲੂ ਕਰਾਇਆ ਜਾਏ ਪਾ ਇਥੋਂ ਤੱਕ ਪਾਣੀ ਦੀ ਵਾਟਰ ਸਪਲਾਈ ਤੱਕ ਤੇ ਇਹਦੀ ਕਿੰਨੇ ਸਾਲਾਂ ਤੋਂ ਬੰਦ ਪਈ ਹੈ ਤੇ ਬਿਲਕੁਲ ਨਾ ਵਾਟਰ ਸਪਲਾਈ ਚੱਲਦੀ ਹੈ ਤਾਂ ਨਾ ਨਾਲ ਵੀ ਕੋਈ ਪਾਣੀ ਕਿਸੇ ਘਰ ਨੂੰ ਨਸੀਬ ਹੁੰਦਾ ਤਾਂ ਤੇ ਜਨਾਬ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਹ ਗਰਾਊਂਡ ਦੇ ਨਾਲ ਇੱਕ ਪਾਰਕ ਵੀ ਆ ਇੱਥੇ ਬੱਚੇ ਖੇਡਦੇ ਨੇ ਇਹ ਬੱਚਿਆਂ ਦੇ ਉੱਤੇ ਕਰ ਰੱਬ ਨਾ ਕਰੇ ਜੇ ਇੱਕ ਦਿਨ ਦੇ ਬੈ ਡਿੱਗ ਦੀ ਜੇ ਕੋਈ ਹਾਸਾ ਹੋ ਜਾਂਦਾ ਤਾਂ ਜ਼ਿੰਮੇਵਾਰ ਕੌਣ ਆ ਮਿਊਨਿਸਪੈਲਟੀ ਆ ਮਿਊਨਿਸਪੈਲਟੀ ਲੈ ਕੇ ਦੇਗੀ ਭਈ ਇਹ ਤਾਂ ਜ਼ਿੰਮੇਵਾਰ ਸੋ ਸਾਡੀ ਇਹ ਸਾਰੇ ਮੁਹੱਲੇ ਦੀ ਪੂਰੇ ਦੀ ਮੰਗ ਆ ਮੈਂ ਪਰਸਨਲੀ ਵੀ ਇਹ ਮੰਗ ਕਰਦਾ ਕਿ ਜਾਂ ਤੇ ਨੂੰ ਰਿਪੇਅਰ ਕਰਾ ਦਿੱਤਾ ਜਾਏ ਤੇ ਜਾਂ ਬਿਲਕੁਲ ਨੂੰ ਢਾ ਕੇ ਬਿਲਕੁਲ ਨਰਸ ਕਰ ਦਿੱਤਾ ਜਾਏ ਕਿ ਤੇ ਇੱਕ ਤਾਂ ਗਰਾਊਂਡ ਵੀ ਖੁੱਲੀ ਹੋ ਜਾਏਗੀ ਕਿਉਂਕਿ ਇਹ ਛਿਟਾਤੀ ਖਲਾ ਰਿਹਾ ਵਾ ਕਿ ਕੰਮ ਦਾ ਨਹੀਂ ਆ ਵੇਖੋ ਜੀ ਇਹ ਜਿਹੜੀ ਸਲੈਬ ਦੀ ਡਿੱਗੀ ਆ ਇਹ ਗਵਰਨਮੈਂਟ ਵੱਲੋਂ ਜੀ ਭਾਜੀ ਮੈਂ ਸੁਰਿੰਦਰ ਸਿੰਘ ਗਾਂਧੀ ਗਰਾਊਂਡ ਬਾਰਡ ਨੰਬਰ 2 ਤੇ ਰਹਿੰਦਾ ਵਾਂ ਇੱਥੇ ਗਾਂਧੀ ਗਰਾਊਂਡ ਦੇ ਵਿੱਚ ਜਿਹੜੀ ਸਲੈਬ ਡਿੱਗੀ ਆ ਇਹ ਪੁਰਾਣੀ ਟੈਂਕੀ ਹੋਣ ਦੀ ਖਾਤਰ ਉੱਪਰੋਂ ਇੱਕ ਵੱਡੀ ਸਲੈਬ ਜਿਹੜੀ ਆ ਉਹ ਸਰੀਏ ਦੇ ਜੰਗ ਲੱਗਣ ਕਾਰਨ ਦੇਗੀ ਹੈ ਜਿਹੜੇ ਕਿ ਆਮ ਬੱਚੇ ਆਮ ਬੱਚੇ ਇੱਥੇ ਖੇਡਦੇ ਨੇ ਆਹਾਂ ਇਥੋਂ ਤੱਕ ਕਿ RAM LILA ਜੀ ਦਾ ਵੀ ਪ੍ਰੋਗਰਾਮ ਇੱਥੇ ਕੀਤਾ ਜਾਂਦਾ ਵਾ ਹੋਰ ਧਾਰਮਿਕ ਫੰਕਸ਼ਨ ਵੀ ਸਾਰੇ ਹੁੰਦੇ ਆ ਦੋ ਦਿਨ ਬਾਅਦ ਸ਼ਨੀਵਾਰ ਨੂੰ ਇੱਥੇ ਦੁਬਾਰਾ ਫੇਰ ਧਾਰਮਿਕ ਫੰਕਸ਼ਨ ਆ ਜਿੱਥੇ ਕਿ ਪੂਰਾ ਸ਼ਹਿਰ ਵਾਸੀਆਂ ਨੇ ਇਕੱਠੇ ਹੋਣਾ ਵਾ ਇਹ ਟੈਂਕੀ ਇੱਕ ਕੋਹਤ ਬਣ ਕੇ ਖਲੋਤੀ ਹੋਈ ਆ ਕਿਸੇ ਦੇ ਉੱਪਰ ਵੀ ਕੋਈ ਵਾਰਦਾਤ ਹੋ ਸਕਦੀ ਹੈ ਡਿੱਗ ਸਕਦੀ ਆ ਜੀ ਅੱਜ ਇਹ ਸਲੈਬ ਡਿੱਗੀ ਆ ਕੱਲ ਨੂੰ ਕੋਈ ਵੱਡੀ ਡਿੱਗੀ ਪ੍ਰਸ਼ਾਸਨ ਇਸ ਕੱਲ ਦੀ ਡਿੱਗ ਕਰ ਰਿਹਾ ਹੈ ਕਿ ਵੱਡੀ ਡਿੱਗੇ ਤੇ ਕਿਸੇ ਦੀ ਮੌਤ ਹੋਵੇ ਤੇ ਅਸੀਂ ਐਕਸ਼ਨ ਚਾਹੀਏ ਸਾਡੀ ਪ੍ਰਸ਼ਾਸਨ ਨੂੰ ਕਮੇਟੀਕਰ ਨੂੰ ਇਹੀ ਬੇਨਤੀ ਹੈ ਕਿ ਇਸ ਦਾ ਪਹਿਲਾਂ ਹੀ ਕੁਝ ਸੋਚਿਆ ਜਾਵੇ ਜਾਂ ਇਸ ਨੂੰ ਕੋਈ ਰਿਪੇਅਰ ਕਰਵਾਈ ਜਾਵੇ ਜਾਂ ਇਸ ਨੂੰ ਕੰਡਮਚ ਕਰਵਾਇਆ ਜਾਵੇ ਸਰਕਾਰ ਪਾਸੋਂ ਮੰਗ ਕਰਦੇ ਆ ਕਿ ਇਸ ਦਾ ਸੋਚਿਆ ਜਾਵੇ ਕੋਈ ਆਉਣ ਵਾਲੇ ਸਮੇਂ ਚ ਜਾਨੀ ਮਾਲੀ ਨੁਕਸਾਨ ਆਮ ਹੋ ਸਕਦਾ ਹੈ ਕਿਉਂਕਿ ਜੇ ਇਹ ਪਲੇਟ ਦੇਖ ਸਕਦੀ ਹੈ ਤੇ ਵੱਡੀਆਂ ਪਲੇਟਾਂ ਵੀ ਦੇਖ ਸਕਦੀਆਂ ਨੇ ਸਾਡੀ ਇਹੋ ਹੀ ਬੇਨਤੀ ਆ ਕਿ ਇਸ ਦਾ ਸਮਾਂ ਰਹਿੰਦੇ ਹੋਏ ਹੀ ਪਹਿਲਾਂ ਹੱਲ ਕੀਤਾ ਜਾਵੇ